ਜਾਤ ਪਾਤ ਕੁਛ ਨਹੀਂ। ਉਸ ਜਗ੍ਹਾ ਤੇ ਕਰਮ ਵੇਖੇ ਜਾਣੇ, ਤੈਂ ਚੰਗੇ ਕਰਮ ਕੀ ਕੀਤੇ, ਕਿੰਨਾ ਨਾਮ ਜਪਿਆ, ਕਿੰਨੀ ਸੇਵਾ ਕੀਤੀ, ਕਿੰਨਾ ਪਰਉਪਕਾਰ ਕੀਤਾ, ਕਿੰਨਾ ਗਰੀਬਾਂ ਪਰ ਦਇਆ ਕੀਤੀ, ਇਹ ਕੋਈ ਜਾਣਾ ਹੈ। ਬਾਕੀ ਕੰਮ ਕਾਰ ਕਿਸੇ ਨੇ ਪੁੱਛਣਾ, ਕਿੰਨੀਆਂ ਜ਼ਮੀਨਾਂ, ਕਿੰਨੀਆਂ ਕੋਠੀਆਂ ਸੀ, ਕਿੰਨੇ ਬੱਚੇ ਸੀ, ਕਿਸੇ ਨੇ ਪੁੱਛਿਆ। ਇਕੱਲੇ ਇਕੱਲੇ ਚੋਂ ਚਾਹੇ ਕੋਈ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਮਾਤਾ ਹੈ, ਚਾਹੇ ਕੋਈ ਵੀ ਹੈ, ਇਕੱਲੇ ਇਕੱਲੇ ਜੀਵ ਨੂੰ ਜ਼ਿਕਰ ਲਿਖਣਾ ਪੈਂਦਾ। ਕੋਈ ਕਿਸੇ ਦਾ ਨਹੀਂ ਗਾ। ਇਹ ਹੈ ਜਦ ਤੱਕ ਤੁਹਾਡਾ ਸਰੀਰ ਹੈ ਤਦ ਤੱਕ ਸਾਕ ਸੰਬੰਧੀ ਨੇ, ਪਰਿਵਾਰ ਦੇ ਬੱਚੇ ਬੱਚੀਆਂ ਨੇ, ਉਹ ਵੀ ਤੁਹਾਡੇ ਹੈ, ਮੇਰਾ ਬੱਚਾ ਹੈ, ਮੇਰੀ ਬੇਟੀ ਹੈ, ਠੀਕ ਹੈ। ਪਰ ਅੰਤਮ ਸਮੇਂ ਤੇ ਤੁਹਾਡਾ ਕੋਈ ਨਹੀਂ ਸਹਾਰਾ। ਤੁਹਾਡਾ ਸਹਾਈ ਕੌਣ ਹੋਊਗਾ? ਤੁਹਾਡਾ ਨਾਮ ਜਪਿਆ। ਜੇ ਇਕਾਗਰਤਾ ਵਿੱਚ ਨਾਮ ਤੁਸੀਂ ਜੇਕਰ ਤੁਹਾਨੂੰ 2 ਮਿੰਟ ਵੀ ਜੇਕਰ ਤੁਹਾਡਾ ਮਨ ਟਿਕ ਗਿਆ ਉਸ ਮੰਜ਼ਿਲ ਦੇ ਵਿੱਚ ਜਿੱਥੇ ਤੁਹਾਡੇ ਔਰ ਪਰਮੇਸ਼ਰ ਦੇ ਵਿੱਚ ਕੋਈ ਗੈਪ ਨਹੀਂ ਹੋਏਗਾ, ਤੁਹਾਡੇ ਲੱਖਾਂ ਜਨਮਾਂ ਦੇ ਪਾਪ ਕੱਟੇ ਜਾਣਗੇ। Sant ਮਹਾਰਾਜ ਬਚਨ ਕਰਦੇ ਸੀ, ਜੋ ਪ੍ਰਾਣੀ ਘਰੋਂ ਚੱਲ ਕੇ ਆਉਂਦਾ ਹੈ, ਜਾਪ ਕਰਦਾ ਆਉਂਦਾ ਹੈ, ਉਹ ਇੱਕ ਕਦਮ ਇੱਕ ਇੱਕ ਸਮੇਤ ਜਗ ਦਾ ਫਲ ਮਿਲਦਾ ਹੈ। ਅਸੀਂ ਵੀ ਜਦੋਂ ਪਟਿਆਲੇ ਤੋਂ ਸਾਈਕਲ ਜਾਂਦੇ ਸੀਗੇ, ਉਦੋਂ ਸੋਚਦੇ ਵੀ ਹਰੇਕ ਪੈਡਲ ਦੇ ਨਾਲ ਅਸੀਂ ਨਾਮ ਨਾਮ ਜਪਦੇ ਜਾਂਦੇ ਸੀਗੇ, ਕਿਉਂਕਿ ਦੂਰ ਪੈਂਦਾ ਸੀਗਾ। ਇਸ ਕਰਕੇ ਉਹਨਾਂ ਦੇ ਬਚਨ ਨੂੰ ਮੰਨ ਕੇ ਇਸ ਤਰ੍ਹਾਂ ਜਿਵੇਂ ਅਸੀਂ ਦੁਕਾਨ ਤੋਂ ਅਸੀਂ ਸਾਈਕਲ ਚੁੱਕਣਾ, ਜਿਵੇਂ ਜਿਸ ਤਰ੍ਹਾਂ ਪੈਡਲ ਵੱਜਦਾ ਸੀ ਉਵੇਂ ਉਵੇਂ ਜਾਪ ਕਰਦੇ ਜਾਣਾ, ਅਖੀਰ ਤੇ ਜਾ ਕੇ ਸਾਈਕਲ ਰੱਖਣਾ, ਫਿਰ ਜਾਪ ਵਿੱਚ ਜੁੜੇ ਰਹਿਣਾ, ਫਿਰ ਲੰਗਰ 'ਚ ਜਾਣਾ, ਲੰਗਰ ਸੇਵਾ ਕਰਨੀ। ਜਦੋਂ ਮਹਾਰਾਜ ਦੀ ਕੁਰਸੀ ਲੱਗਣੀ, ਉੱਥੇ ਵੀ ਜਾਪ ਕਰਦੇ ਮਹਾਰਾਜ ਦੇ ਚਰਨਾਂ 'ਚ ਬਚਨ, ਜੋ ਮਨ ਵਿੱਚ ਭਾਵਨਾ ਸੀ ਮਹਾਰਾਜ ਉਹਨੂੰ ਬੁਲਾ ਕੇ ਕਹਿੰਦੇ ਮੈਂ ਇਸ ਤਰ੍ਹਾਂ ਕਰਨਾ। ਹਾਂਜੀ, ਤੁਸੀਂ ਆਪਾਂ ਪਹਿਲਾਂ ਜਾਪ ਕਰਦੇ, ਅਗਲੇ ਬਚਨ ਬਾਅਦ ਵਿੱਚ ਫੇਰ ਕਰਾਂਗੇ। ਹੁਣ ਤੁਸੀਂ ਆਪਣੇ ਖਿਆਲਾਂ ਨੂੰ ਇੱਥੇ ਰੱਖਣਾ ਹੈ, ਨਾ ਘਰੇ ਤੁਹਾਡਾ ਘਰ ਵਾਲਾ ਕੋਈ ਖਿਆਲ ਨਹੀਂ ਹੋਣਾ ਚਾਹੀਦਾ। ਤੁਸੀਂ ਸਮਝੋ ਮੇਰਾ ਸੰਸਾਰ ਤੇ ਕੋਈ ਨਹੀਂ ਹੈ। ਤੁਸੀਂ ਇਹ ਸਮਝਣਾ ਇਕੱਲੇ ਇਕੱਲੇ ਨੇ ਵੀ ਮੇਰੇ ਕੋਲ ਕੋਈ ਨਹੀਂ ਬੈਠਾ, ਕੋਈ ਦੁਨੀਆ ਨਹੀਂ ਹੈ। ਆਪਾਂ ਉਸ ਜਗ੍ਹਾ ਸੱਚਖੰਡ ਤੋਂ ਵਿੱਚ ਤੁਹਾਨੂੰ ਲੈ ਕੇ ਚੱਲੇ ਹਾਂ, ਪਰ ਸੱਚਖੰਡ ਵਿੱਚ ਉਹ ਖਿਆਲ, ਉਹਦਾ ਖਿਆਲ ਜਾਊਗਾ ਜੋ ਇੱਕ ਮਨ ਇੱਕ ਚਿੱਤ, ਸਮਝ ਗਏ? ਜੇਕਰ ਜਿੰਨਾ ਸਮਾਂ ਤੁਹਾਡਾ ਇੱਕ ਮਨ ਇਹ ਇੱਥੇ ਰੱਖਣਾ ਖਿਆਲ, ਬਸ ਇਸ ਤਰ੍ਹਾਂ ਕਰਨਾ ਹੈ। ਅਸੀਂ ਤੁਹਾਨੂੰ ਪਹਿਲਾਂ ਜਾਪ ਕਰਾਂਗੇ, ਫਿਰ ਬਾਅਦ ਵਿੱਚ ਤੁਸੀਂ ਬੋਲਣਾ। ਵਾਹਿਗੁਰੂ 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 ਵਾਹਿਗੁਰੂ।
Waheguru Waheguru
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 Waheguru.